ਇਹ 24 ਛੇ 2024 ਨੂੰ ਸਾਨੂੰ ਸਵੇਰੇ ਕਿ ਤਲਾਹ ਮਿਲੀ ਕਿ ਤਪੋ ਤਪਾ ਪੱਖੋ ਕੈਂਚੀਆ ਰੋਡ ਤੇ ਸਾਈਡ ਤੇ ਇੱਕ ਬਾਹਰ ਰਕਬਾ ਸੁਖਪੁਰਮ ਸੁਖਪੁਰਾ ਮੋੜ ਉਥੇ ਇੱਕ ਬਾਡੀ ਪਈ ਹੈ ਇੱਕ ਯੰਗ ਮੇਲ ਦੀ ਜਿੱਥੇ ਉਹਨਾਂ ਦੇ ਕਾਫੀ ਸੱਟਾਂ ਵੱਜੀਆਂ ਹੋਈਆਂ ਸੀ ਉਹ ਨਾ ਲਖपत ਸੀ ਤੇ ਉਹਦੇ ਸਬੰਧ ਵਿੱਚ ਖਾਣਾ ਸੈਨਾ ਦੀ ਫੋਰਸ ਤੇ ਬਾਕੀ ਸਾਰੇ ਮੁਲਾਜ਼ਮ ਤੇ ਅਫਸਰ ਉਥੇ ਅਸੀਂ ਮੌਕੇ ਤੇ ਪਹੁੰਚੇ ਤੇ ਮੌਕੇ ਦਾ ਜਾਇਜ਼ਾ ਲੈਂਦਾ ਉਥੋਂ ਸਾਨੂੰ ਇਹ ਗੱਲ ਸਾਹਮਣੇ ਆਈ ਕਿ ਵੀ ਉਸ ਬਾਡੀ ਦੇ ਨਾਲ ਹੀ ਕੁਝ 200 ਮੀਟਰ ਤੇ ਇੱਕ ਉਹਨਾਂ ਦੀ ਵਾਈਟ 스ਵਿਫਟ ਗੱਡੀ ਪੀਵੀ 13 ਬੀ ਐਲ 0837 ਨੰਬਰ ਦੀ ਗੱਡੀ ਦੇ ਨਾਲ ਖੜੀ ਸੀ ਇਸ ਦੇ ਸਬੰਧ ਵਿੱਚ ਅਸੀਂ ਟੀਮਾਂ ਕਨਸਟੀਟਿਊਟ ਕੀਤੀਆਂ ਮੌਕੇ ਦੀ ਪੜਤਾਲ ਕੀਤੀ ਇਹਦੇ ਸਬੰਧ ਵਿੱਚ ਭਰਪੂਰ ਸਿੰਘ ਪੁੱਤਰ ਰਣਜੀਤ ਸਿੰਘ ਵਾਸੀ ਢਿਲਵਾ ਜੇ ਬਿਆਨ ਤੇ ਮਕਦਮਾ ਨੰਬਰ 3 ਮਿਤੀ 24 6 2024 ਅਦੀਨ ਤਾਰਾ 302 ਖਾਣਾ ਸੇਣਾ ਦਰਜ ਰਿਸਟਰ ਕੀਤਾ ਗਿਆ ਇਸ ਦੀ ਤਫਤੀਸ਼ ਦੇ ਸਬੰਧ ਵਿੱਚ ਫੋਰੈਂਸਿਕ ਦੀ ਟੀਮ ਸਾਈਬਰ ਦੀ ਟੀਮ ਤੇ ਫਿੰਗਰਪ੍ਰਿੰਟ ਦੀ ਟੀਮਸ ਵੀ ਅਸੀਂ ਮੌਕੇ ਤੇ ਪਹੁੰਚੀ ਆ ਸੀਸੀਟੀਵੀ ਐਨਾਲਿਸਿਸ ਕੀਤੀ ਤੇ ਇਹ ਗੱਲ ਸਾਹਮਣੇ ਆਈ ਕਿ ਜਿਹੜੇ ਮ੍ਰਿਤਕ ਹੈ ਬੱਬੂ ਸਿੰਘ ਪੁੱਤਰ ਗੁਰਮੀਤ ਸਿੰਘ ਉਹ ਇੱਕ ਭਰਪੂਰ ਸਿੰਘ ਉਹਨਾਂ ਦੀ ਦੁਕਾਨ ਤੇ ਟੇਮਾ ਵਿਖੇ ਕੰਮ ਕਰਦੇ ਸੀ ਜੋ ਕਿ ਸ਼ਾਮ ਨੂੰ ਵਕਤ ਕਰੀ 5 ਵਜੇ ਉਹ ਆਪਣੇ ਸ਼ਾਪ ਤੋਂ ਔਨ ਸ਼ਿਫਟ ਕਾਰ ਤੇ ਗਏ ਤੇ ਉਥੇ ਉਹ ਸ਼ਾਮ ਜਦੋਂ ਵਾਪਸ ਟਾਈਮ ਸਰ ਨਹੀਂ ਆਇਆ ਤਾਂ ਉਹਦੀ ਪਾਲ ਦੇ ਵਿੱਚ ਭਰਪੂਰ ਸਿੰਘ ਉਥੇ ਉਹਨਾਂ ਦਾ ਉਹਨਾਂ ਨੂੰ ਦੇਖਣਗੇ ਤਾਂ ਉਥੇ ਉਹਨਾਂ ਨੇ ਦੇਖਿਆ ਕਿ ਕੁਲਵਿੰਦਰ ਸਿੰਘ ਉਰਫ ਕਾਲਾ ਇਹ ਜਿਹੜਾ ਹੈ ਉਸ ਨੂੰ ਦਾਹ ਦੇ ਨਾਲ ਉਹਨਾਂ ਦੇ ਵਾਰ ਕਰ ਰਹੇ ਸੀ ਬੱਬੂ ਸਿੰਘ ਦੇ ਉੱਪਰ ਤੇ ਇਸ ਇਸ ਦੇ ਆਧਾਰ ਤੇ ਉੱਪਰ ਅਸੀਂ ਕੁਲਵਿੰਦਰ ਸਿੰਘ ਨੂੰ ਵਿਥਿਨ 2 ਘੰਟੇ 2 ਘੰਟਿਆਂ ਦੇ ਵਿੱਚ ਅਸੀਂ ਉਹਨੂੰ ਅਰੈਸਟ ਕੀਤਾ ਐਫ ਆਰ ਰਜਿਸਟ੍ਰੇਸ਼ਨ ਤੋਂ ਤੇ ਜਿਹੜਾ ਵਾਰਦਾਤ ਵਿੱਚ ਵੈਪਨ ਯੂਜ਼ ਕੀਤਾ ਸੀਗਾ ਦਾ ਉਹ ਉਸੇ ਹੇ ਰਿਕਵਰ ਕੀਤਾ ਤੇ ਇਸ ਦੇ ਨਾਲ ਹੀ ਜਿਹੜੇ ਦੋਸ਼ੀ ਨੇ ਜਿਹੜੇ ਵਾਰਦਾਤ ਦੇ ਦੌਰਾਨ ਕੱਪੜੇ ਪਾਈ ਸੀ ਉਹਨਾਂ ਨੂੰ ਵੀ ਅਸੀਂ ਰਿਕਵਰ ਕੀਤਾ ਸਰ ਕੀ ਮਾਮਲਾ ਸਾਹਮਣੇ ਆਇਆ ਕੀ ਕਾਰਨ ਸਾਹਮਣੇ ਆਇਆ ਕਿ ਕਿਸ ਤਰ੍ਹਾਂ ਇਹਨੂੰ ਕਦੋਂ ਨੂੰ ਇਸ ਤਰ੍ਹਾਂ ਕਿਵੇਂ ਕਿਉਂ ਜਾਣ ਦਿੱਤਾ ਗਿਆ ਜੇ ਕਿੰਨਾ ਕਿੰਨਾ ਕੋਈ ਪੁਰਾਣੀ ਜਾਣ ਪੁਰਾਂਦੇ ਸ਼ੀ ਹੈ ਜਿਹੜਾ ਇਹ ਆ ਪੁੱਛ ਕਿਛ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇੱਕ ਦੂਜੇ ਦੇ ਜਾਣਕਾਰ ਸੀ ਏ ਇੱਕ ਦੂਜੇ ਤੋਂ ਪਹਿਲਾਂ ਇਹਨਾਂ ਦੀ ਜਿਹੜੀ ਪੈਸੇ ਦੀ ਲੈਂਡ ਦੇਣ ਸੀਗੀ ਉਹ ਚੱਲ ਰਹੀ ਸੀਗੀ ਜਿਹੜਾ ਦੋਸ਼ੀ ਦਾ ਇਹ ਪੁੱਛ ਕੇ ਵਿਚ ਗੱਲ ਸਾਹਮਣੇ ਆਈ ਹੈ ਕਿ ਵੀ ਉਹ ਪੈਸੇ ਜਿਹੜੇ ਵਾਪਸ ਕਰਨ ਤੋਂ ਉਹ ਟਾਲਮਟੋਲ ਕਰ ਰਿਹਾ ਸੀ ਤੇ ਉਸ ਇਹੀ وجہ ਰੰਜਿਸ਼ ਕਰਕੇ ਹੁਣ ਇਹ ਵਾਰਦਾਤ ਨੂੰ ਸਰ ਕਿੰਨੇ ਪੈਸੇ ਦੇ ਨਾਮ ਲਾ ਰਹੇ ਨੇ ਦੇਖੋ ਇਹ ਅਸੀਂ ਕੱਲ ਅਸੀਂ ਤੇ ਰਿਮਾਂਡ ਦਿੱਤਾ ਹੈ ਉਦੇ ਵਿੱਚ ਸਾਡੀ ਰਿਕਵਰੀ ਹੋਈ ਹੈ ਫਰਦਰ ਅਸੀਂ ਅੱਜ ਪੁਲਿਸ ਰਿਮਾਂਡ ਲਵਾਵਾਂਗੇ ਤਾਂ ਜਿਹੜੀ ਪੈਸੇ ਦੀ ਗੱਲ ਹੈਗੀ ਹੈ ਉਹ ਅੱਜ ਅਸੀਂ ਪੁੱਛਕਿਛ ਦੇ ਵਿੱਚ ਫਰਦਰ ਕਰਾਂਗੇ ਤੇ ਕਿੰਨੇ ਪੈਸੇ ਦਾ ਲੈਂਡ ਦੇਣ ਸੀਗਾ ਉਹ ਅਸੀਂ ਪੁੱਛਕਿਛ ਵਿੱਚ ਜਿਹੜਾ ਸਾਹਮਣੇ ਆਊਗਾ ਉਸੇ ਜਿਹੜੀ ਤੁਹਾਨੂੰ ਦੱਸਾਂਗੇ ਪੀਐਸ ਬੰਦੇ ਤਾਂ ਹੋਰ ਵੀ ਆਪਣਾ ਦੇ ਕਿਸ਼ੌਕੜ ਹੈ ਜੀ ਨਹੀਂ ਇਹਨਾਂ ਦੇ ਕੋਈ ਐਫਆਈਆਰ ਦਰਚ ਨਹੀਂ ਹੈ